ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲ ਦਿੰਨੇ। ਜਸ ਬਰਾੜ ਬੁਟੀਕ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ ਹਸਾਨ, ਬਹੁਤ ਬਹੁਤ ਧੰਨਵਾਦ ਜੀ। ਸੁਖਬੀਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਸਹਿਜ ਬਰਾੜ, ਬਹੁਤ ਬਹੁਤ ਧੰਨਵਾਦ ਜੀ। ਕੁਲਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਕਿਰਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਪਲਵਿੰਦਰ ਕੌਰ ਪੱਟੀ ਤੋਂ, ਤੇ ਇਹਨਾਂ ਨੇ ਕਿਹਾ ਸੀ ਕਿ ਸਾਡਾ ਨਾਮ ਬੋਲ ਦਿਓ, ਤੇ ਆਪਾਂ ਤੁਹਾਡਾ ਨਾਮ ਬੋਲਤਾ ਜੀ, ਪਲਵਿੰਦਰ ਕੌਰ ਪੱਟੀ ਤੋਂ। ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਵਾਸਤੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਮਨਜੀਤ ਕੌਰ ਖੋਖਰ ਰੂਪਨਗਰ, ਬਹੁਤ ਬਹੁਤ ਧੰਨਵਾਦ ਜੀ। ਤੇ ਠੀਕ ਹੈ ਜੀ, ਆਪਾਂ ਤੁਹਾਡੇ ਨਾਮ ਬੋਲਤੇ ਆ। ਤੇ ਅੱਜ ਆਪਾਂ ਇੱਕ ਤੁਹਾਡੇ ਨਾਲ ਮਤਲਬ ਰੈਮੇਡੀ ਤੁਹਾਨੂੰ ਦੱਸਾਂਗੇ, ਬਹੁਤ ਵਧੀਆ ਨੁਸਖਾ ਏ, ਪਰ ਆਪਾਂ ਇੱਦਾਂ ਪ੍ਰੈਕਟੀਕਲ ਕਰਕੇ ਨਹੀਂ ਦਿਖਾਉਂਦੇ ਤੁਹਾਨੂੰ, ਤੁਹਾਨੂੰ ਆਪਾਂ ਇੱਦਾਂ ਹੀ ਸਮਝਾਵਾਂਗੇ ਤੇ ਤੁਸੀਂ ਆਪਣਾ ਲਿਖ ਲਿਓ ਕਿ ਕਿਹੜੇ ਤਰੀਕੇ ਦੇ ਨਾਲ ਬਣਾਉਣਾ ਹੈ ਆਪਾਂ, ਠੀਕ ਹੈ ਨਾ। ਅੱਜ ਕੱਲ੍ਹ ਜਿੱਦਾਂ ਕਿ ਹੁਣ ਨਾ ਵਾਲ ਵੀ ਬਹੁਤ ਜ਼ਿਆਦਾ ਝੜ ਰਹੇ ਆ, ਇੰਨੇ ਜ਼ਿਆਦਾ ਵਾਲ ਝੜਦੇ ਆ ਨਾ ਕਿ ਬਹੁਤ ਹੀ ਜ਼ਿਆਦਾ, ਕਿਉਂਕਿ ਆਪਾਂ ਕੰਘੀ ਮਾਰਦੇ ਆ ਤੇ ਬਹੁਤ ਜ਼ਿਆਦਾ ਵਾਲ ਨਿਕਲ ਰਹੇ ਆ। ਤੇ ਇਸ ਕਰਕੇ ਆਪਾਂ ਨੂੰ ਐਂ ਹੈਗਾ ਕਿ ਹਾਏ ਵਾਲ ਨਾ ਇਸ ਰੁੱਤ ਦੇ ਵਿੱਚ ਵੈਸੇ ਝੜਨੇ ਸ਼ੁਰੂ ਹੋ ਹੀ ਜਾਂਦੇ ਆ। ਤੇ ਇੱਦਾਂ ਹੈ ਕਿ ਵਾਲ ਜਦੋਂ ਝੜਦੇ ਆ ਤੇ ਆਪਾਂ ਨੂੰ ਟੈਨਸ਼ਨ ਹੋਣ ਲੱਗ ਜਾਂਦੀ ਕਿ ਹਾਏ ਮੇਰੇ ਵਾਲ ਝੜਨ ਲੱਗ ਗਏ, ਵਾਲੇ ਝੜਨ ਲੱਗ ਗਏ। ਤੇ ਹੁਣ ਇੱਕ ਆਪਾਂ ਨੂੰ ਹਨਾ ਚਿੱਟੇ ਵਾਲਾਂ ਦੀ ਵੀ ਸਮੱਸਿਆ ਬਹੁਤ ਜ਼ਿਆਦਾ ਹੈ, ਇਹ ਵੀ ਬਹੁਤ ਜ਼ਿਆਦਾ ਵੱਧ ਚੁੱਕੀ ਆ। ਛੋਟੇ ਛੋਟੇ ਬੱਚਿਆਂ ਦੇ ਵਾਲ ਚਿੱਟੇ ਹੋ ਚੁੱਕੇ ਆ ਤੇ ਟੈਨਸ਼ਨ ਹੁੰਦੀ ਹੈ ਨਾ, ਪੇਰੈਂਟਸ ਨੂੰ ਬਹੁਤ ਜ਼ਿਆਦਾ ਟੈਨਸ਼ਨ ਹੁੰਦੀ ਹੈ ਕਿ ਬੱਚਿਆਂ ਦੇ ਵੀ ਵਾਲ ਚਿੱਟੇ ਹੁਣੇ ਤੋਂ ਹੀ ਹੋ ਗਏ ਤੇ ਅੱਗੇ ਜਾ ਕੇ ਕੀ ਹੋਊਗਾ।
ਚਲੋ ਏਜ ਦੇ ਹਿਸਾਬ ਨਾਲ ਤਾਂ ਆਪਾਂ ਕਹਿ ਦਿੰਨੇ ਆ ਵੀ ਕੋਈ ਗੱਲ ਨਹੀਂ, ਪਰ ਜਦੋਂ ਛੋਟੇ ਬੱਚਿਆਂ ਦੇ ਹਨਾ, ਬੱਚੀਆਂ ਛੋਟੀਆਂ ਛੋਟੀਆਂ, ਉਹਨਾਂ ਦੇ ਵਾਲ ਦੇਖੀਦੇ ਆ ਤੇਰਾਂ ਚੌਦਾਂ ਸਾਲ ਦੀਆਂ, ਉਹਨਾਂ ਦੇ ਵਾਲ ਨਾ ਬਹੁਤ ਜ਼ਿਆਦਾ ਚਿੱਟੇ ਹੋ ਗਏ ਆ। ਤੇ ਅੱਜ ਕੱਲ੍ਹ ਆਪਣਾ ਖਾਣ ਪਾਣ ਹੀ ਐਸਾ ਏ, ਆਪਾਂ ਬੱਚੇ ਅੱਜ ਕੱਲ੍ਹ ਬਾਹਰਲੀਆਂ ਚੀਜ਼ਾਂ ਬਹੁਤ ਖਾਂਦੇ ਆ। ਮੰਨ ਲਓ ਅੱਗੇ ਨਾ ਘਰ ਦਾ ਬਣਿਆ ਹੀ ਖਾਂਦੇ ਸੀਗੇ, ਤੇ ਅੱਜ ਕੱਲ੍ਹ ਦੇ ਬੱਚੇ ਕੁਰਕੁਰੇ ਖਾ ਲਏ, ਬਰਗਰ ਖਾ ਲਏ, ਪੀਜ਼ੇ ਖਾ ਲਏ। ਤੇ ਆਪਣੇ ਟਾਈਮਾਂ ਦੇ ਵਿੱਚ ਤਾਂ ਸਾਗ ਹੀ, ਤੇ ਅਸੀਂ ਤਾਂ, ਮੈਨੂੰ ਤਾਂ ਅੱਜ ਵੀ ਬਹੁਤ ਪਸੰਦ ਆ ਸਾਗ, ਤੇ ਬੱਚੇ ਨਹੀਂ ਖਾਂਦੇ। ਬੇਟਾ ਉਹ ਨੱਕ ਮਾਰਦਾ ਏ, ਕਹੂਗਾ ਮੈਂ ਨਹੀਂ ਸਾਗ ਖਾਣਾ, ਤੇ ਮੈਂ ਕਹਿ ਦਿੰਦੀ ਕਿ ਹੈਲਦੀ ਆ ਸਾਗ, ਖਾ ਲਾ। ਤੇ ਬਸ ਉਹੀ ਗੱਲ ਆ ਕਿ ਬਾਜ਼ਾਰ ਵਾਲੀਆਂ ਚੀਜ਼ਾਂ ਬੱਚਿਆਂ ਨੂੰ ਵਧੀਆ ਲੱਗਦੀਆਂ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਅੱਜ ਕੱਲ੍ਹ ਨਾ ਆਮਲੇ ਜਿੱਦਾਂ ਹੁਣ ਵਾਧੂ ਮਿਲ ਰਹੇ ਬਾਜ਼ਾਰ ਦੇ ਵਿੱਚ, ਤੇ ਹੁਣ ਤੁਹਾਨੂੰ ਫਾਇਦਾ ਵੀ ਚੱਕਣਾ ਚਾਹੀਦਾ ਹੈ ਹਨਾ। ਤੇ ਉਹ ਆਪਾਂ ਵੈਸੇ ਨਹੀਂ ਸਟੋਰ ਹੁੰਦਾ, ਆਪਾਂ ਉਹਦਾ ਜੂਸ ਬਣਾਵਾਂਗੇ ਤਾਂ ਉਹ ਸਟੋਰ ਨਹੀਂ ਹੁੰਦਾ, ਖਰਾਬ ਹੋ ਜਾਂਦਾ ਹੈ। ਆਪਾਂ ਜ਼ਿਆਦਾ ਦੇਰ ਉਹਨੂੰ ਵੈਸੇ ਵੀ ਘਰੇ ਲਿਆ ਕੇ ਸਟੋਰ ਨਹੀਂ ਕਰ ਸਕਦੇ, ਹਫ਼ਤਾ ਦਸ ਦਿਨਾਂ ਦੇ ਵਿੱਚ ਉਹ ਵੀ ਮੁਰਝਾ ਜੇ ਜਾਂਦੇ ਆ। ਤੇ ਤੁਸੀਂ ਕੀ ਕਰਨਾ ਹੈ, ਮਿਹਨਤ ਜ਼ਰੂਰ ਲੱਗੂਗੀ, ਪਰ ਇਹ ਹੈ ਕਿ ਜੇ ਆਪਾਂ ਆਪਦੇ ਵਾਲਾਂ ਨੂੰ ਹੈਲਦੀ ਰੱਖਣਾ ਹੈ, ਵਾਲ ਵੀ ਸੋਹਣੇ ਹੋ ਜਾਣਗੇ, ਲੰਬੇ ਹੋ ਜਾਣਗੇ, ਚਿੱਟੇ ਵਾਲਾਂ ਦੀ ਸਮੱਸਿਆ ਵੀ ਬਹੁਤ ਹੱਦ ਤੱਕ ਖਤਮ ਹੋ ਜੂਗੀ, ਠੀਕ ਹੈ ਨਾ। ਤੇ ਪਰ ਇਹ ਹੈ ਕਿ ਮਿਹਨਤ ਵਾਲਾ ਕੰਮ ਆ, ਮਿਹਨਤ ਜ਼ਰੂਰ ਕਰਨੀ ਪਊਗੀ। ਤੁਸੀਂ ਕੀ ਕਰਨਾ, ਆਮਲੇ ਲੈ ਆਇਓ, ਇੱਕ ਕਿੱਲੋ ਆਮਲੇ ਲੈ ਆਇਓ। ਕਿੱਲੋ ਆਮਲੇ ਲਿਆ ਕੇ ਉਹਨਾਂ ਨੂੰ ਗ੍ਰੇਟ ਕਰਨਾ ਆਪਾਂ, ਮਿਕਸੀ ਵਿੱਚ ਨਹੀਂ ਕਰਨਾ, ਜਿਵੇਂ ਆਪਾਂ ਕਹਿੰਦੇ ਕੱਦੂਕਸ ਹੁੰਦਾ ਨਾ ਜਿਹੜਾ, ਉਹਦੇ ਨਾਲ ਆਪਾਂ ਉਹਨੂੰ ਇਦਾਂ ਕੱਦੂਕਸ ਕਰਕੇ ਫਿਰ ਉਹਨੂੰ ਆਪਾਂ ਛਾਨਣਾ ਹੈ। ਜਾਂ ਤਾਂ ਤੁਸੀਂ ਕਿਸੇ ਮਲਮਲ ਦੇ ਕੱਪੜੇ ਦੇ ਵਿੱਚ ਪਾ ਕੇ ਉਹਨੂੰ ਕੱਢ ਲਿਓ, ਉਹਦਾ ਜੂਸ ਕੱਢ ਲਿਓ, ਜਾਂ ਜਿਹੜੀ ਆਪਣੇ ਛਾਨਣੀ ਹੁੰਦੀ ਹੈ ਨਾ, ਚਾਹ ਪੋਣੀ ਆਪਾਂ ਜਿਹਨੂੰ ਕਹਿੰਦੇ ਆ, ਆਪਾਂ ਉਹਦੇ ਵਿੱਚ ਵੀ ਪਾ ਕੇ ਉੱਪਰ ਚਮਚੇ ਨਾਲ ਨੱਪਾਂਗੇ ਨਾ, ਉਹ ਵੀ ਨਿਕਲੂ। ਪਰ ਜ਼ਿਆਦਾ ਵਧੀਆ ਜਿਵੇਂ ਆਪਾਂ ਕਹਿੰਦੇ ਮਲਮਲ ਦੇ ਕੱਪੜੇ ਦੇ ਵਿੱਚ ਪਾ ਕੇ ਤੁਸੀਂ ਜੂਸ ਕੱਢਿਓ, ਉਹ ਪੂਰੀ ਤਰ੍ਹਾਂ ਜੂਸ ਪੂਰਾ ਨਿਕਲ ਆਊਗਾ। ਉਹਨੂੰ ਆਪਾਂ ਕੀ ਕਰਨਾ ਹੈ, ਮੰਨ ਲਓ ਕਿ ਆਪਾਂ ਇੱਕ ਗਲਾਸ ਜੇ ਆਪਣਾ ਭਰ ਗਿਆ ਤੇ ਇੱਕ ਗਲਾਸ ਹੀ ਆਪਾਂ ਉਹਨੂੰ ਪੂਰਾ ਭਰ ਲੈਣਾ। ਜੇ ਆਪਣੇ ਕੋਲ ਅੱਧਾ ਗਲਾਸ ਬਣ ਗਿਆ ਤੇ ਆਪਾਂ ਇਦਾਂ ਹੈਗਾ ਵੀ ਆਪਾਂ ਪੂਰਾ ਮੈਜ਼ਰਮੈਂਟ ਪੂਰਾ ਰੱਖਣਾ ਹੈ। ਜੇ ਆਪਣਾ ਅੱਧਾ ਗਲਾਸ ਬਣਿਆ ਜੂਸ ਦਾ ਤੇ ਓਨਾ ਹੀ ਤੁਸੀਂ ਤੇਲ ਪਾਉਣਾ। ਤੇ ਤੇਲ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਥੋੜਾ ਮੁਸ਼ਕਿਲ ਤਾਂ ਮਿਲੂਗਾ ਪਰ ਮਿਲ ਜੂਗਾ, ਇਹ ਨਹੀਂ ਕਿ ਮਿਲੂਗਾ ਨਹੀਂ। ਤੁਸੀਂ ਤਿਲਾਂ ਦਾ ਤੇਲ ਲੈਣਾ, ਕਾਲੇ ਤਿਲਾਂ ਦਾ ਤੇਲ, ਉਹ ਨਾ ਪੰਸਾਰੀ ਤੋਂ ਤੁਹਾਨੂੰ ਮਿਲ ਜੂਗਾ ਕਾਲੇ ਤਿਲਾਂ ਦਾ ਤੇਲ। ਜੇ ਤੁਸੀਂ ਇੱਕ ਗਲਾਸ ਮਤਲਬ ਜੂਸ ਕੱਢ ਲਿਆ ਔਲਿਆਂ ਦਾ ਜੂਸ, ਤੇ ਇੱਕ ਗਲਾਸ ਹੀ ਤੁਸੀਂ ਪਾ ਲਿਓ ਕਾਲੇ ਤਿਲਾਂ ਦਾ ਤੇਲ। ਫਿਰ ਤੁਸੀਂ ਕੀ ਕਰਨਾ, ਉਹਨੂੰ ਲੋਹੇ ਦੀ ਕੜਾਹੀ ਲੈ ਲੈਣੀ।
ਲੋਹੇ ਦੀ ਕੜਾਹੀ ਲੈ ਕੇ ਤੇ ਉਹਨੂੰ ਆਪਾਂ ਜਿਵੇਂ ਮੱਠੀ ਮੱਠੀ ਸਿਮ ਆਂਚ ਤੇ ਪਕਾਉਣਾ ਹੈ, ਤੇ ਜਿਹੜਾ ਹੋਊਗਾ ਔਲਿਆਂ ਦਾ ਪਾਣੀ ਹੋਊਗਾ, ਜਿਹੜਾ ਜੂਸ ਹੋਊਗਾ, ਉਹਨੇ ਉੱਡ ਜਾਣਾ। ਜਦੋਂ ਸਿਮ ਆਂਚ ਦੇ ਉੱਪਰ ਨਾ ਉਹਨੂੰ ਰੱਖਣਾ ਪਊਗਾ, ਬਹੁਤ ਦੇਰ ਰੱਖਣਾ ਪਊਗਾ। ਤੇ ਇਸ ਕਰਕੇ ਕਹਿੰਦੇ ਆ ਕਿ ਮਿਹਨਤ ਬਹੁਤ ਜ਼ਿਆਦਾ ਏ, ਪਰ ਇਹ ਆ ਕਿ ਇਹਦਾ ਰਿਜ਼ਲਟ ਬਹੁਤ ਵਧੀਆ ਜੀ। ਜਿਹਨੇ ਲਗਾ ਲਿਆ, ਜੇ ਤੁਹਾਡੇ ਵਾਲ ਉਮਰ ਤੋਂ ਪਹਿਲਾਂ ਚਿੱਟੇ ਹੋ ਰਹੇ ਆ, ਤੁਹਾਡੇ ਬਹੁਤ ਜਲਦੀ ਮਤਲਬ ਕਾਲੇ ਆਉਣੇ ਸ਼ੁਰੂ ਹੋ ਜਾਣਗੇ। ਬਹੁਤ ਵਧੀਆ ਰਿਜ਼ਲਟ ਆ, ਪਰ ਮਿਹਨਤ ਬਹੁਤ ਜ਼ਿਆਦਾ ਹੈ, ਮਿਹਨਤ ਤਾਂ ਕਰਨੀ ਪਊਗੀ, ਠੀਕ ਹੈ ਨਾ। ਤੇ ਉਹਨੂੰ ਸਿਮ ਆਂਚ ਦੇ ਉੱਤੇ ਤੁਸੀਂ ਪਕਾਈ ਜਾਣਾ ਤੇ ਤੇਲ ਰਹਿ ਜੂਗਾ ਥੱਲੇ ਤੇ ਪਾਣੀ ਆ ਜਿਹੜਾ ਜੂਸ ਆ ਉਹ ਉੱਡ ਜੂਗਾ ਔਲਿਆਂ ਦਾ। ਤੇ ਉਹਨੂੰ ਤੇਲ ਜਦੋਂ ਰਹਿ ਗਿਆ ਤੇ ਉਹਨੂੰ ਆਪਾਂ ਛਾਣ ਕੇ ਤੇ ਆਪਾਂ ਕਿਸੇ ਕੰਚ ਦੇ ਭਾਂਡੇ ਦੇ ਵਿੱਚ ਪਾਉਣਾ ਹੈ। ਕੰਚ ਦੇ ਭਾਂਡੇ ਦੇ ਵਿੱਚ ਪਾ ਕੇ ਤੁਸੀਂ ਸਟੋਰ ਕਰਕੇ ਜਿੰਨੀ ਦੇਰ ਮਰਜ਼ੀ ਰੱਖ ਲਓ, ਉਹ ਖਰਾਬ ਨਹੀਂ ਹੋਊਗਾ ਕਦੇ ਵੀ, ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਤੇ ਤੁਸੀਂ ਆਪਣੇ ਵਾਲਾਂ ਦੇ ਉੱਪਰ, ਆਪਣੇ ਬੱਚਿਆਂ ਦੇ, ਆਪਣੇ ਤੁਸੀਂ ਲਗਾ ਲਿਆ ਕਰਿਓ ਰੋਜ਼ ਰੋਜ਼ ਵੀ ਲਗਾ ਸਕਦੇ ਹੋ ਥੋੜ੍ਹਾ ਥੋੜ੍ਹਾ। ਜਿਵੇਂ ਕਈ ਹੁੰਦੇ ਭੈਣ ਭਾਈਆਂ ਨੂੰ ਆਦਤ ਹੁੰਦੀ ਹੈ ਵੀ ਡੇਲੀ ਆਇਲ ਲਗਾਉਣਾ ਹੀ ਆ ਸਿਰ ਤੇ, ਕਈਆਂ ਨੂੰ ਹੁੰਦਾ ਕੋਈ ਖੁਸ਼ਕ ਰੱਖਦੇ ਆ ਵਾਲ। ਸਭ ਤੋਂ ਵੱਡੀ ਪ੍ਰੋਬਲਮ ਇਹ ਆ ਜਿਹੜੇ ਆਪਣੇ ਵਾਲ ਚਿੱਟੇ ਹੁੰਦੇ, ਜਦੋਂ ਆਪਾਂ ਵਾਲਾਂ ਨੂੰ ਖੁਸ਼ਕ ਰੱਖਦੇ ਆ। ਪਹਿਲਾਂ ਵਾਲੇ ਸਮਿਆਂ ਦੇ ਵਿੱਚ ਕਦੇ ਦੇਖਿਆ ਸੀਗਾ ਕਿ ਆਪਣੀਆਂ ਆਂਟੀਆਂ, ਆਪਣੀਆਂ ਮੰਮੀਆਂ ਨੇ ਕਦੇ ਵਾਲ ਨਹੀਂ ਸੀ ਖੁਸ਼ਕ ਰੱਖੇ, ਉਹਨਾਂ ਨੇ ਡੇਲੀ ਤੇਲ ਲਗਾਉਣਾ ਹੀ ਲਗਾਉਣਾ। ਮੈਨੂੰ ਯਾਦ ਆ ਮੇਰੀ ਮੰਮੀ ਸਰ੍ਹੋਂ ਦਾ ਤੇਲ ਹੀ ਲਾਉਂਦੇ ਆ, ਹੁਣ ਵੀ ਸਰ੍ਹੋਂ ਦਾ ਹੀ ਆ। ਤੇ ਉਹ ਉਹਨਾਂ ਨੇ ਜਦੋਂ ਹੀ ਉਹਦਾ ਸਿਰ ਵਾਹੁਣਾ ਏ ਲੱਗਣਾ ਵੀ ਸਿਰ ਨਹਾ ਕੇ ਤੇ ਸਰ੍ਹੋਂ ਦੇ ਤੇਲ ਦੀ ਅੱਧੀ ਕੌਲੀ ਕਰ ਲੈਣੀ। ਮੇਰੇ ਆਪ ਉਹਨਾਂ ਨੇ ਅੱਧੀ ਦੀ ਕੌਲੀ ਸਿਰ ਦੇ ਵਿੱਚ ਹੀ ਪਾ ਦੇਣੀ, ਝੱਸ ਝੱਸ ਕੇ ਨਾ ਇੱਦਾਂ ਹੋ ਜਾਣਾ ਵੀ ਜਮਾਂ ਝਸਾਤੀ ਆ। ਫੇਰ ਵੀ ਜਿੱਦਾਂ ਹੀ ਲੱਗਣਾ ਵੀ ਥੋੜ੍ਹੇ ਜਿਹੇ ਵਾਲ ਡਰਾਈ ਹੋ ਗਏ ਆ, ਫੇਰ ਚੱਕ ਤੇਲ, ਤੇ ਉਹ ਵਾਲਾਂ ਨੂੰ ਡਰਾਈ ਨਹੀਂ ਸੀ ਹੋਣ ਦਿੰਦੇ। ਉਦੋਂ ਸਭ ਤੋਂ ਵੱਡਾ ਕਾਰਨ ਇਹ ਵੀ ਸੀਗਾ ਕਿ ਆਪਣੇ ਵਾਲ ਚਿੱਟੇ ਨਹੀਂ ਸੀ ਉਦੋਂ ਆਉਂਦੇ। ਤੇ ਹੁਣ ਆਪਾਂ ਵਾਲਾਂ ਨੂੰ ਡਰਾਈ ਬਹੁਤ ਰੱਖਦੇ ਹਾਂ ਕਿ ਇੱਕ ਫੈਸ਼ਨ ਦੇ ਤੌਰ ਤੇ ਆਪਾਂ ਨੂੰ ਇਹ ਹੁੰਦਾ ਕਿ ਨਹੀਂ ਡਰਾਈ ਵਾਲ ਸੋਹਣੇ ਲੱਗਦੇ ਆ, ਪਰ ਉਹਦਾ ਰਿਜ਼ਲਟ ਐਂਡ ਤੇ ਆ ਕੇ ਆਪਾਂ ਨੂੰ ਬਹੁਤ ਮਾੜਾ ਹੁੰਦਾ ਹੈ। ਇਸ ਕਰਕੇ ਆਂਹਦੇ ਹੁੰਦੇ ਨਾ ਤੇਰਾਂ ਚੌਦਾਂ ਸਾਲਾਂ ਦੀਆਂ ਕੁੜੀਆਂ, ਵੀਹ ਸਾਲਾਂ ਦੀਆਂ ਕੁੜੀਆਂ ਦੇ ਵਾਲ ਚਿੱਟੇ ਹੋ ਗਏ ਆ ਤੇ ਬਹੁਤ ਹੀ ਬੁਰੇ ਲੱਗਦੇ ਆ ਨਾ, ਚੰਗੇ ਨਹੀਂ ਲੱਗਦੇ ਕਿ ਹੁਣੇ ਹੀ ਹਾਏ ਦੇਖੀ ਐਂ ਹੋ ਜਾਂਦਾ ਵਾਲ ਚਿੱਟੇ ਹੋ ਗਏ, ਲੋਕ ਬੁਰਾ ਜਿਹਾ ਮਨਾਉਂਦੇ ਆ ਨਾ। ਤੇ ਵੈਸੇ ਹੋਈ ਤਾਂ ਪ੍ਰੋਬਲਮ ਸਾਰੇ ਹੀ ਪਈ ਹੈ, ਇਹ ਨਹੀਂ ਆਪਾਂ ਕਹਿ ਸਕਦੇ ਵੀ ਇੱਕ ਅੱਧੇ ਨੂੰ ਹੀ ਆ, ਨੋਰਮਲੀ ਹਰ ਘਰ ਦੇ ਵਿੱਚ ਪ੍ਰੋਬਲਮ ਆ। ਤੇ ਤੁਸੀਂ ਇਹ ਵਾਲਾ ਬਣਾ ਕੇ ਆਇਲ ਅਗਰ ਲਗਾਉਂਦੇ ਹੋ ਨਾ ਤੇ ਬਹੁਤ ਜ਼ਿਆਦਾ ਤੁਹਾਨੂੰ ਫਰਕ ਪੈ ਜਾਊਗਾ, ਤੁਹਾਨੂੰ ਦੋ ਤਿੰਨ ਮਹੀਨਿਆਂ ਦੇ ਵਿੱਚ ਪੂਰਾ ਰਿਜ਼ਲਟ ਮਿਲ ਜੂਗਾ। ਤੁਸੀਂ ਲਗਾਓਗੇ ਤਿੰਨ ਮਹੀਨੇ ਲਗਾਤਾਰ ਤੇ ਤੁਹਾਡੇ ਜਿਹੜੇ ਚਿੱਟੇ ਵਾਲ ਆ ਨਾ ਉਹ ਕਾਲੇ ਹੋ ਜਾਣਗੇ। ਤੇ ਤੁਸੀਂ ਬਣਾ ਕੇ ਲਗਾ ਕੇ ਤੇ ਮੈਨੂੰ ਕਮੈਂਟ ਕਰਿਓ ਫਿਰ ਕਿ ਕਿਵੇਂ ਦਾ ਰਿਜ਼ਲਟ ਲੱਗਿਆ।
ਤੇ ਆਪਾਂ ਨੂੰ ਕਿਸੇ ਭੈਣ ਨੇ ਕਮੈਂਟ ਕੀਤਾ ਸੀ, ਮੈਸੇਜ ਭੇਜਿਆ ਸੀਗਾ ਕਿ ਤੁਸੀਂ ਦੀਦੀ ਆਹ ਵਾਲੀ ਜਿਹੜੀ ਆਪਣੀ ਆਹ ਨੁਸਖਾ ਹੈ, ਇਹ ਵਾਲਾ ਤੁਸੀਂ ਅੱਗੇ ਸ਼ੇਅਰ ਕਰ ਦਿਓ ਕਿ ਸਾਨੂੰ ਫਰਕ ਪਿਆ ਹੈ। ਕਿਸੇ ਨੇ ਬਣਾਇਆ ਸੀਗਾ, ਠੀਕ ਹੈ ਨਾ। ਉਹ ਆਂਦੇ ਸੀ ਤਿੰਨ ਮਹੀਨੇ ਯੂਸ ਕੀਤਾ, ਉਹਨਾਂ ਦੀ ਬੇਟੀ ਸੀ ਤੇਰਾਂ ਚੌਦਾਂ ਸਾਲ ਦੀ, ਤੇ ਕਹਿੰਦੇ ਸਾਡੀ ਬੇਟੀ ਦੇ ਵਾਲ ਮਤਲਬ ਕਾਲੇ ਆਉਣੇ ਸ਼ੁਰੂ ਹੋ ਗਏ ਆ ਕਾਫੀ ਹੱਦ ਤੱਕ, ਪਹਿਲਾਂ ਉਹਦੇ ਬਹੁਤ ਜ਼ਿਆਦਾ ਚਿੱਟੇ ਹੋ ਗਏ ਸੀ। ਸੋ ਇਸ ਕਰਕੇ ਆਪਾਂ ਭੈਣ ਦੀ ਫਰਮਾਇਸ਼ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ। ਤੇ ਚਲੋ ਮਿਹਨਤ ਜ਼ਰੂਰ ਆ, ਤੁਸੀਂ ਜ਼ਰੂਰ ਬਣਾ ਕੇ ਲਗਾਇਓ ਜਿਹੜੇ ਜਿਹੜੇ ਨੂੰ ਜ਼ਿਆਦਾ ਮਤਲਬ ਜ਼ਰੂਰੀ ਹੈਗਾ, ਹਨਾ। ਕਈਆਂ ਨੂੰ ਹੁੰਦਾ ਹੈ ਕਿ ਹਾਏ ਕੁਛ ਵੀ ਕਰਦੇ ਆ, ਕਈ ਲੋਕ ਤਾਂ ਇਦਾਂ ਦੇ ਹੁੰਦੇ ਆ ਨਾ ਕਿ ਵਾਲ ਕਾਲੇ ਹੋ ਜਾਣ, ਚਲ ਕੋਈ ਨਾ ਮਿਹਨਤ ਦਾ ਕੀ ਆ, ਦੋ ਦਿਨ ਮਿਹਨਤ ਲੱਗ ਜੂਗੀ, ਕੋਈ ਚੱਕਰ ਨਹੀਂ। ਤੇ ਜ਼ਰੂਰ ਬਣਾ ਕੇ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ ਵੱਧ ਤੋਂ ਵੱਧ। ਤੁਸੀਂ ਸ਼ੇਅਰ ਬਹੁਤ ਘੱਟ ਕਰਦੇ ਹੋ ਜੀ, ਤੇ ਪਲੀਜ਼ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਆਪਾਂ ਦੇਖੋ ਜੀ ਹਨਾ ਤੁਹਾਡੇ ਲਈ ਵੀਡੀਓ ਲੈ ਕੇ ਆਉਣੇ ਆ, ਜੋ ਵੀ ਆਪਾਂ ਨੂੰ ਜਾਣਕਾਰੀ ਵਧੀਆ ਲੱਗਦੀ ਆ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆ ਕਿ ਕਿਸੇ ਦੇ ਕੰਮ ਆ ਸਕੇ, ਹਨਾ। ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਓਕੇ ਜੀ, ਧੰਨਵਾਦ।